ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਸਭ ਤੋਂ ਪਹਿਲਾਂ ਗੱਲ ਕਰ ਲਈਏ ਬਿਕਰਮ ਮਜੀਠੀਆ ਦੇ ਉੱਪਰ ਹੀ ਵੱਡੀ ਖਬਰ ਹੈ, ਜੋ ਕਿ ਚੌਦਾਂ ਅਕਤੂਬਰ ਨੂੰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਬਹਿਸ ਹੈ ਤੇ ਕੀ ਜ਼ਮਾਨਤ ਤੇ ਫੈਸਲਾ ਵੀ ਉਸ ਦਿਨ ਆ ਸਕਦਾ ਹੈ? ਉਧਰ ਅਗਰ ਅਸੀਂ ਗੱਲ ਕਰੀਏ Bhagwant mann ਦੀ, ਤਾਂ Bhagwant mann ਇੱਕ ਵਾਰ ਫਿਰ ਤੋਂ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਹਮਲਾਵਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜ਼ਰੂਰ ਪੂਰੀ ਗੱਲ ਸਾਂਝੀ ਕਰਿਓ।
ਦੇਖੋ, ਚੌਦਾਂ ਅਕਤੂਬਰ ਨੂੰ ਬਿਕਰਮ ਸਿੰਘ ਮਜੀਠੀਏ ਦੀ ਜਿਹੜੀ ਜ਼ਮਾਨਤ ਹੈ, ਉਹਦੇ ਤੇ ਸੁਣਵਾਈ ਹੈ ਔਰ ਜਦੋਂ ਕੇਸ ਲਾਇਆ ਸੀ, ਲੋਅਰ ਅਦਾਲਤ ਤੋਂ ਜ਼ਮਾਨਤ ਖਾਰਜ ਹੋਈ ਸੀ ਬਿਕਰਮ ਸਿੰਘ ਮਜੀਠੀਏ ਦੀ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜ਼ਮਾਨਤ ਫਾਈਲ ਕੀਤੀ ਗਈ ਸੀ। ਜਦੋਂ ਜ਼ਮਾਨਤ ਦੀ ਪਟੀਸ਼ਨ ਪਾਈ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਵੱਲੋਂ, ਉਸ ਵੇਲੇ ਅਦਾਲਤ ਨੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਰਿਪਲਾਈ ਫਾਈਲ ਕਰਨ ਦੀ ਗੱਲ ਕੀਤੀ ਸੀ, ਜਿਹੜੀ ਜ਼ਮਾਨਤ ਦੀ ਪਟੀਸ਼ਨ ਸੀ ਉਹਦੇ ਤੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਚੌਦਾਂ ਅਕਤੂਬਰ ਨੂੰ ਜ਼ਮਾਨਤ ਤੇ ਬਹਿਸ ਹੈ, ਸੁਣਵਾਈ ਹੈ। ਆਮ ਤੌਰ ਤੇ ਜਿਹੜੀਆਂ ਵੱਡੀਆਂ ਅਦਾਲਤਾਂ ਨੇ, ਹਾਈ ਕੋਰਟ ਹੈ, ਜੱਜਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਅਗਰ ਇੱਕ ਦਿਨ ਦੇ ਵਿੱਚ ਬਹਿਸ ਮੁਕੰਮਲ ਹੋ ਗਈ ਤੇ ਜ਼ਮਾਨਤ ਤੇ ਫੈਸਲਾ ਵੀ ਹਾਈ ਕੋਰਟ ਦੇ ਸਕਦੀ ਹੈ। ਜੱਜ ਅਦਾਲਤ ਕਿਸੇ ਵੀ ਕੇਸ 'ਚ ਕਿਸੇ ਵੀ ਮੁਲਜ਼ਮ ਨੂੰ ਬਹਿਸ ਤੋਂ ਬਾਅਦ, ਸੁਣਵਾਈ ਤੋਂ ਬਾਅਦ ਜ਼ਮਾਨਤ ਗ੍ਰਾਂਟ ਕਰ ਸਕਦੇ, ਜ਼ਮਾਨਤ ਰੱਦ ਕਰ ਸਕਦੇ ਨੇ। ਪਰ ਸਵਾਲ ਇਹ ਹੈ, ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ, ਕੱਲ੍ਹ ਉਹ ਨਾਭਾ ਜੇਲ੍ਹ ਦੇ ਵਿੱਚ ਗਏ, ਬਿਕਰਮ ਮਜੀਠੀਆ ਨੂੰ ਮਿਲ ਕੇ ਆਏ, ਜਿੱਥੇ ਬਿਕਰਮ ਮਜੀਠੀਆ ਬਾਰੇ ਉਹਨਾਂ ਨੇ ਕਿਹਾ ਕਿ ਉਹ ਚੜ੍ਹਦੀ ਕਲਾ 'ਚ ਹੈ ਔਰ ਉਹਨੇ ਸੁਨੇਹਾ ਭੇਜਿਆ ਆਪਣੇ ਸਾਥੀਆਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਵੀ ਉਹ ਬਿਲਕੁਲ ਚੜ੍ਹਦੀ ਕਲਾ 'ਚ ਹੈ ਔਰ ਅਕਾਲੀ ਵਰਕਰ ਜਾਂ ਅਕਾਲੀ ਲੀਡਰ ਨੇ, ਉਹ ਕਦੀ ਜੇਲ੍ਹਾਂ ਤੋਂ ਘਬਰਾਉਂਦੇ ਨਹੀਂ। ਹੁਣ ਅਰਸ਼ਦੀਪ ਕਲੇਰ ਨੇ ਜਿਹੜੀ ਇਹ ਗੱਲ ਕੀਤੀ, ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਦੇਖਣਾ ਹੋਊਗਾ ਕਿ ਹਜੇ ਤੱਕ ਡਰੱਗ ਕੇਸ 'ਚ ਕੁਝ ਨਹੀਂ ਮਿਲਿਆ, ਡਰੱਗ ਨਹੀਂ ਮਿਲੀ ਔਰ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਆਮਦਨ ਨਹੀਂ ਮਿਲੀ, ਤੇ ਹੁਣ ਬਹਿਸ ਵਾਲੇ ਦਿਨ ਆਉਣਗੇ ਵਕੀਲ, ਸਰਕਾਰੀ ਵਿਜੀਲੈਂਸ ਬਿਊਰੋ ਜਾਂ ਸਰਕਾਰੀ ਪੱਖ ਆਏਗਾ ਜਾਂ ਨਹੀਂ ਆਏਗਾ, ਕਿਉਂਕਿ ਕਈ ਵਾਰੀ ਸਰਕਾਰੀ ਪੱਖ ਡੇਟ ਲੈ ਲੈਂਦਾ, ਸਮਾਂ ਲੈ ਲੈਂਦਾ ਕਿਸੇ ਕਾਰਨ ਕਰਕੇ ਵੀ। ਫਿਰ ਉਹ ਉਹ ਜੱਜ ਤੇ ਨਿਰਭਰ ਕਰਦਾ ਕਿ ਉਹਨਾਂ ਨੇ ਡੇਟ ਪਾਉਣੀ ਹੈ, ਉਹਨਾਂ ਨੇ ਕੀ ਫੈਸਲਾ ਕਰਨਾ ਹੈ। ਪਰ ਅਗਰ ਸਰਕਾਰੀ ਵਕੀਲ ਆਉਂਦੇ ਨੇ ਚੌਦਾਂ ਤਰੀਕ ਨੂੰ ਬਹਿਸ ਤੇ, ਰਿਪਲਾਈ ਆਪਣਾ ਫਾਈਲ ਕਰਦੇ ਨੇ ਬਿਕਰਮ ਮਜੀਠੀਆ ਦੀ ਪਟੀਸ਼ਨ ਤੇ, ਤੇ ਬੜੀਆਂ ਦਿਲਚਸਪ ਗੱਲਾਂ ਇਸ ਪੂਰੇ ਕੇਸ ਦੀਆਂ ਸਾਹਮਣੇ ਆਉਣਗੀਆਂ ਕਿ ਕਿਹੜੇ-ਕਿਹੜੇ ਗਰਾਊਂਡ ਤੇ ਸਰਕਾਰੀ ਪੱਖ ਅਦਾਲਤ ਦੇ ਵਿੱਚ ਬਿਕਰਮ ਮਜੀਠੀਆ ਤੇ ਇਲਜ਼ਾਮ ਲਾਉਂਦਾ ਹੈ। ਜਿਹੜੀ ਉਹ ਗੱਲ ਕੀਤੀ ਗਈ ਸੀ ਕਿ ਹਿਮਾਚਲ ਦੇ ਸ਼ਿਮਲਾ ਦੇ ਉੱਪਰ ਮਸ਼ੋਬਰਾ ਦੇ ਵਿੱਚ ਇੰਨੀ ਜ਼ਮੀਨ ਲੱਭੀ, ਕਿ ਸੱਚਮੁੱਚ ਉਹ ਜ਼ਮੀਨ ਲੱਭੀ, ਕੋਈ ਕਾਗਜ਼ ਪੱਤਰ ਰਜਿਸਟਰੀ ਉਹਦੀ ਲੱਭੀ ਜਾਂ ਹਵਾ 'ਚ ਗੱਲਾਂ ਸੀ ਸਰਕਾਰ ਦੀਆਂ? ਕਿਉਂਕਿ ਸ਼ੁਰੂ 'ਚ ਸਰਕਾਰ ਦੇ ਲੀਡਰ ਬੋਲੇ ਕਿ ਬਿਕਰਮ ਮਜੀਠੀਆ ਦੀ ਉੱਥੇ ਜ਼ਮੀਨ ਲੱਭ ਗਈ ਜੀ ਇੰਨੀ। ਹੌਲੀ ਹੌਲੀ ਸਰਕਾਰੀ ਮੰਤਰੀਆਂ ਨੇ, ਮੁੱਖ ਮੰਤਰੀ ਨੇ ਵੀ ਉਹ ਜ਼ਮੀਨ ਦੀ ਗੱਲ ਕਰਨੀ ਬੰਦ ਕਰਤੀ ਵੀ ਬਿਕਰਮ ਮਜੀਠੀਆ ਦੀ ਜ਼ਮੀਨ ਲੱਭੀ। ਹੁਣ ਉਹ ਅਦਾਲਤ ਦੇ ਵਿੱਚ ਗੱਲ ਤਾਂ ਜਾਊਗੀ ਵੀ ਉਹ ਜ਼ਮੀਨ ਜ਼ਮੀਨ ਲੱਭੀ ਜਾਂ ਨਾ ਲੱਭੀ। ਉਦੋਂ ਬਿਕਰਮ ਮਜੀਠੀਆ ਦੀ ਬਹੁਤ ਸਰਕਾਰੀ ਤੌਰ ਤੇ ਸਰਕਾਰ ਵੱਲੋਂ ਬਦਨਾਮੀ ਵੀ ਕੀਤੀ ਗਈ ਕਿ ਜੀ ਦੇਖੋ ਇਹਦੀ ਉੱਪਰੋਂ ਐਡੀ ਜ਼ਮੀਨ ਲੱਭ ਗਈ। ਹੁਣ ਜੇ ਉਹ ਜ਼ਮੀਨ ਨਾ ਲੱਭੀ ਤੇ ਉਹ ਫੇਰ ਪੋਲੀਟੀਕਲ ਮੁੱਦਾ ਬਣਨਾ ਵੀ ਦੇਖੋ ਜੀ ਝੂਠਾ ਇਲਜ਼ਾਮ ਲਾਇਆ ਸੀ ਬਿਕਰਮ ਮਜੀਠੀਆ ਤੇ। ਸੋ ਅਦਾਲਤ ਦੇ ਵਿੱਚ ਜਿਹੜੀ ਹੁਣ ਸੁਣਵਾਈ ਦੀ ਪ੍ਰਕਿਰਿਆ ਹੈ, ਬਹਿਸ ਹੈ, ਉਹਦੇ 'ਚ ਬੜੇ ਦਿਲਚਸਪ ਅੰਕੜੇ ਆਉਣਗੇ, ਦਿਲਚਸਪ ਤੱਥ ਆਉਣਗੇ। ਕੀ ਕੁਝ ਬਰਾਮਦ ਹੋਇਆ ਬਿਕਰਮ ਮਜੀਠੀਆ ਤੋਂ ਜਾਂ ਨਹੀਂ? ਪਹਿਲੀ ਨਜ਼ਰ 'ਚ ਅਦਾਲਤ ਜ਼ਮਾਨਤ ਦੇਣ ਵੇਲੇ ਅਦਾਲਤ ਪਹਿਲੀ ਨਜ਼ਰ 'ਚ ਕੋਈ ਨਾ ਕੋਈ ਆਪਣੀ ਟਿੱਪਣੀ ਕਰਦੀ ਹੈ। ਉਹਦਾ ਵੱਡੇ ਕੇਸਾਂ ਦੇ ਵਿੱਚ ਬਹੁਤ ਵੱਡਾ ਜਨਤਾ ਤੇ ਅਸਰ ਪੈਂਦਾ ਹੈ। ਜਿਵੇਂ ਦੇਖਦੇ ਹਾਂ ਅਸੀਂ ਕਿ ਮੀਡੀਆ ਟ੍ਰਾਇਲ ਬਣ ਜਾਂਦਾ, ਕਿਉਂਕਿ ਵਕੀਲ ਆ ਕੇ ਬਾਹਰ ਦੱਸ ਦਿੰਦੇ ਨੇ। ਜਿਵੇਂ ਸਰਕਾਰੀ ਵਕੀਲਾਂ ਨੇ ਕਹਿਤਾ ਸੀ ਵੀ ਮਜੀਠੀਏ ਤੋਂ ਜ਼ਮੀਨ ਮਿਲੀ ਜੀ ਪਹਾੜਾਂ 'ਚ, ਮਜੀਠੀਏ ਦੀ ਪਤਨੀ ਦਾ ਸ਼ੇਅਰ ਮਿਲਿਆ ਇੱਕ ਪ੍ਰਾਈਵੇਟ ਕਲੋਨੀ 'ਚ, ਕੈਸ਼ ਇਹਨਾਂ ਨੇ ਦਿੱਤਾ ਸੀ। ਹੁਣ ਉਹ ਅਦਾਲਤ ਦੇ ਵਿੱਚ ਗੱਲ ਸਾਬਤ ਕਰਨ ਤੇ ਆ ਗਈ। ਜ਼ਮਾਨਤ ਦਾ ਫੈਸਲਾ, ਇਹ ਸ਼ੁਰੂਆਤੀ ਇਲਜ਼ਾਮ ਨੇ ਜਿਹੜੇ, ਇਹਨਾਂ 'ਚ ਕਿੰਨਾ ਦਮ ਹੈ ਅਦਾਲਤ 'ਚ, ਵਿਜੀਲੈਂਸ ਬਿਊਰੋ ਕੋਈ ਤੱਥ ਤੇ ਬੋਲ ਰਿਹਾ ਸੀ, ਸਰਕਾਰੀ ਵਕੀਲਾਂ ਕੋਲੇ ਕੋਈ ਸਬੂਤ ਹੈ। ਇਹ ਸ਼ੁਰੂਆਤੀ ਨਜ਼ਰ 'ਚ ਅਦਾਲਤ ਦੇ ਵਿੱਚ ਇਹਦੇ ਤੇ ਬਹਿਸ ਹੋਣੀ ਹੈ। ਅਗਰ ਚੌਦਾਂ ਨੂੰ ਬਹਿਸ ਹੋ ਗਈ, ਚੌਦਾਂ ਅਕਤੂਬਰ ਨੂੰ, ਦੇਖੋ ਅੱਜ ਬਾਰਾਂ ਅਕਤੂਬਰ ਆ ਗਈ, ਕੱਲ ਤੇਰਾਂ, ਪਰਸੋਂ ਚੌਦਾਂ, ਮੰਗਲਵਾਰ ਨੂੰ ਬਿਕਰਮ ਸਿੰਘ ਮਜੀਠੀਆ ਦੀ ਕਿਸਮਤ ਦਾ ਫੈਸਲਾ ਹੋ ਸਕਦਾ ਹੈ। ਅਗਰ ਚੌਦਾਂ ਨੂੰ ਬਹਿਸ ਹੋ ਗਈ ਤੇ ਜੱਜ ਨੇ ਫੈਸਲਾ ਦਿੱਤਾ, ਜ਼ਮਾਨਤ ਵੀ ਮਿਲ ਸਕਦੀ ਹੈ, ਜ਼ਮਾਨਤ ਰੱਦ ਵੀ ਹੋ ਸਕਦੀ ਹੈ। ਹੁਣ ਇਹ ਸਾਰਾ ਕੁਝ ਜੱਜਾਂ ਦੇ ਫੈਸਲੇ ਤੇ ਨਿਰਭਰ ਕਰਦਾ। ਸੋ ਚੌਦਾਂ ਅਕਤੂਬਰ ਦਾ ਦਿਨ ਬਹੁਤ ਮਹੱਤਵਪੂਰਨ ਹੈ ਬਿਕਰਮ ਸਿੰਘ ਮਜੀਠੀਆ ਦੇ ਲਈ।
ਜੀ ਜੀ ਬਿਲਕੁਲ। ਸੋ ਡੱਲਾ ਜੀ, ਇੱਥੇ ਇਹ ਵੀ ਗੱਲ ਜ਼ਰੂਰ ਸਮਝਣਾ ਚਾਹਾਂਗੇ, ਜਿਵੇਂ ਕਿ ਅਸੀਂ ਹੁਣ ਦੇਖ ਰਹੇ ਹਾਂ ਤਰਨ ਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ, ਹਾਲਾਂਕਿ ਉਸ ਦਾ ਅਪਡੇਟ ਵੀ ਤੁਹਾਡੇ ਤੋਂ ਜ਼ਰੂਰ ਲਵਾਂਗੇ, ਪਰ ਇੱਥੇ ਇਹ ਗੱਲ ਜ਼ਰੂਰ ਸਾਂਝੀ ਕਰਿਓ ਕਿ ਕੀ ਹੁਣ ਤਰਨ ਤਾਰਨ ਜ਼ਿਮਨੀ ਚੋਣ ਦੇ ਪ੍ਰਚਾਰ ਦੇ ਦੌਰਾਨ ਵੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਸਕਦੀ ਹੈ? ਇਹ ਵੀ ਇੱਕ ਵੱਡਾ ਸਵਾਲ ਹੈ।
ਨਹੀਂ, ਦੇਖੋ ਬਿਲਕੁਲ ਇਹ ਅਦਾਲਤ ਦਾ ਅਧਿਕਾਰ ਖੇਤਰ ਹੈ। ਅਗਰ ਚੌਦਾਂ ਅਕਤੂਬਰ ਨੂੰ ਹੀ ਜਾਂ ਅਦਾਲਤ ਕੋਈ ਡੇਟ ਪਾ ਦੇ ਅਗਲੀ ਸੁਣਵਾਈ ਦੀ, ਚੌਦਾਂ ਨਹੀਂ ਤਾਂ ਵੀਹ ਅਕਤੂਬਰ ਦੀ ਡੇਟ ਪਾ ਦੇ। ਅਗਰ ਵੀਹ ਅਕਤੂਬਰ ਨੂੰ ਜ਼ਮਾਨਤ ਹੋ ਗਈ, ਜਦੋਂ ਤੱਕ ਚੋਣ ਪ੍ਰਚਾਰ ਖਤਮ ਨਹੀਂ ਹੁੰਦਾ ਤਰਨ ਤਾਰਨ ਜ਼ਿਮਨੀ ਚੋਣ ਦਾ, ਦੇਖੋ ਗਿਆਰਾਂ ਨਵੰਬਰ ਨੂੰ ਤਾਂ ਵੋਟਾਂ ਪੈਣੀਆਂ, ਅੜਤਾਲੀ ਘੰਟੇ ਪਹਿਲਾਂ ਚੋਣ ਪ੍ਰਚਾਰ ਬੰਦ ਹੁੰਦਾ। ਚਲੋ ਆਪਾਂ ਮੋਟਾ-ਮੋਟਾ ਅੰਦਾਜ਼ਾ ਲਾ ਲਈਏ, ਅਗਰ ਅੱਠ ਨਵੰਬਰ ਤੱਕ ਵੀ ਬਿਕਰਮ ਸਿੰਘ ਮਜੀਠੀਆ ਬਾਹਰ ਆ ਗਿਆ ਜਾਂ ਨਵੰਬਰ ਦੇ ਪਹਿਲੇ ਹਫਤੇ ਵੀ ਜ਼ਮਾਨਤ ਹੋ ਗਈ, ਹੋਣੀ ਹੈ ਨਹੀਂ ਹੋਣੀ ਹੈ ਇਹ ਤਾਂ ਅਦਾਲਤਾਂ ਦੇ ਆਧਾਰਿਤ ਹੈ। ਪਰ ਅਸੀਂ ਕਿਉਂਕਿ ਬਿਕਰਮ ਮਜੀਠੀਆ ਉਸੇ ਤਰਨਤਾਰਨ ਜ਼ਿਲ੍ਹੇ ਨਾਲ, ਅੰਮ੍ਰਿਤਸਰ ਜ਼ਿਲ੍ਹੇ ਨਾਲ, ਮਜੀਠੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਹੁਣ ਅਗਰ ਬਿਕਰਮ ਸਿੰਘ, ਕਿਉਂਕਿ ਉਹ ਚੋਣ ਲੜਨਾ ਚਾਹੁੰਦਾ ਸੀ ਬਿਕਰਮ ਮਜੀਠੀਆ, ਜਿੱਥੇ ਵਿਰਸਾ ਸਿੰਘ ਵਲਟੋਹਾ ਚੋਣ ਲੜੇ ਤੇ ਬਿਕਰਮ ਮਜੀਠੀਆ ਦਾ ਵੀ ਦਾਅਵਾ ਸੀ lok ਸਭਾ ਦੀ ਚੋਣ ਦਾ, ਪਰ ਉਹ ਚਲੋ ਨਹੀਂ party ਨੇ ਟਿਕਟ ਦਿੱਤੀ। ਹੁਣ ਅਗਰ ਜ਼ਮਾਨਤ ਹੋ ਗਈ ਚੌਦਾਂ ਅਕਤੂਬਰ ਨੂੰ ਜਾਂ ਵੀਹ ਨੂੰ ਜਾਂ ਉਸ ਤੋਂ ਬਾਅਦ, ਤੇ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ 'ਚ ਪ੍ਰਚਾਰ ਕਰ ਸਕਦਾ ਹੈ ਤਰਨ ਤਾਰਨ 'ਚ, ਔਰ ਕਰੇਗਾ, ਕਿਉਂਕਿ ਉਹ ਅਕਾਲੀ ਦਲ ਦਾ ਵੱਡਾ ਲੀਡਰ ਹੈ। ਸੁਖਬੀਰ ਬਾਦਲ ਨੇ ਪਿੱਛੇ ਜਿਹੇ ਨਵੇਂ ਸਿਰਿਓਂ ਅਹੁਦਾ ਵੀ ਦਿੱਤਾ ਹੈ ਬਿਕਰਮ ਸਿੰਘ ਮਜੀਠੀਆ ਨੂੰ। ਸੁਖਬੀਰ ਬਾਦਲ ਪਤਾ ਲੈ ਕੇ ਆਇਆ ਹੈ, ਉਹਦੀ ਬਿਕਰਮ ਮਜੀਠੀਆ ਦੀ ਭੈਣ ਰੱਖੜੀ ਬੰਨ੍ਹਣ ਗਏ ਸੀ ਹਰਸਿਮਰਤ ਕੌਰ ਬਾਦਲ। ਹੁਣ ਅਗਰ ਜ਼ਮਾਨਤ ਹੋ ਗਈ ਤੇ ਫਿਰ ਹਰਿਆਣੇ ਦੀ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ ਉਹ ਦਿਲਚਸਪ ਬੜੀ ਹੋ ਜਾਣੀ ਹੈ ਹਰਜੋਤ ਜੀ, ਕਿਉਂਕਿ ਹੁਣ ਜਦੋਂ ਅਸੀਂ ਉੱਥੇ ਵੇਖਦੇ ਹਾਂ ਤਾਂ ਅਕਾਲੀ ਦਲ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਮੌਜੂਦਗੀ ਦੇ ਨਾਲ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਹੈ ਆਜ਼ਾਦ ਗਰੁੱਪ ਤੋਂ ਬੀਬੀ ਸੁਖਵਿੰਦਰ ਰੰਧਾਵਾ, ਉਹਨਾਂ ਨੂੰ ਬਲ ਮਿਲੂਗਾ, ਕਿਉਂਕਿ ਬਿਕਰਮ ਮਜੀਠੀਆ ਦਾ ਪ੍ਰਭਾਵ ਹੈ ਉਸ ਹਲਕੇ ਦੇ ਵਿੱਚ। ਔਰ ਇਹਦੇ ਨਾਲ ਨਾਲ ਜਿਹੜੀ ਹੋਰ ਵੱਡੀ ਗੱਲ ਹੈ, ਜਿਹੜਾ ਹਰਮੀਤ ਸੰਧੂ ਹੈ aam aadmi party ਦਾ ਕੈਂਡੀਡੇਟ, ਕਿਸੇ ਵੇਲੇ ਉਹਨੂੰ ਬਿਕਰਮ ਸਿੰਘ ਮਜੀਠੀਆ ਦੀ ਟੀਮ 'ਚ ਦੇਖਿਆ ਜਾਂਦਾ ਸੀ ਔਰ ਬਿਕਰਮ ਮਜੀਠੀਆ ਨੂੰ ਅਕਾਲੀ ਦਲ ਵਾਲੇ ਮਾਝੇ ਦਾ ਜਰਨੈਲ ਤੱਕ ਕਹਿੰਦੇ ਸੀ। ਸੋ ਇਸ ਕਰਕੇ ਬਿਕਰਮ ਮਜੀਠੀਆ ਦੇ ਹਲਕੇ ਦੇ ਨੇੜੇ ਤੇੜੇ ਚੋਣ ਹੈ ਤਰਨ ਤਾਰਨ ਜ਼ਿਲ੍ਹੇ 'ਚ। ਬਿਕਰਮ ਮਜੀਠੀਆ ਅਗਰ ਪ੍ਰਚਾਰ ਕਰਨ ਆ ਗਏ ਤੇ Bhagwant mann ਦੇ ਨਾਲ ਅੰਮ੍ਰਿਤਪਾਲ, ਦੇਖੋ ਅੰਮ੍ਰਿਤਪਾਲ ਦੀ ਧਿਰ ਦੇ ਨਾਲ ਵੀ ਬਿਕਰਮ ਮਜੀਠੀਆ ਦਾ ਛੱਤੀ ਦਾ ਅੰਕੜਾ ਹੈ ਔਰ Bhagwant mann ਦੇ ਨਾਲ ਵੀ ਛੱਤੀ ਦਾ ਅੰਕੜਾ ਹੈ। ਔਰ ਹਾਲ ਦੇ ਦਿਨਾਂ 'ਚ Bhagwant mann ਵੀ ਕੋਈ ਮੰਚ ਨਹੀਂ ਛੱਡਦੇ ਜਿੱਥੇ ਉਹ ਬਿਕਰਮ ਸਿੰਘ ਮਜੀਠੀਆ ਤੇ ਤੰਜ ਨਹੀਂ ਕੱਸਦੇ। ਕੱਲ੍ਹ ਵੀ ਬਠਿੰਡਾ ਦੇ ਰਾਮਪੁਰਾ ਫੁੱਲ ਗਏ ਹੋਏ ਸੀ Bhagwant mann ਤੇ ਉਹਨਾਂ ਨੇ ਦੱਬ ਕੇ ਬਿਕਰਮ ਮਜੀਠੀਆ ਤੇ ਭੜਾਸ ਕੱਢੀ, ਦੱਬ ਕੇ ਇਲਜ਼ਾਮ ਲਾਏ। ਹਾਲਾਂਕਿ ਅਕਾਲੀ ਦਲ ਵਾਲੇ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਨੇ ਜਿਹੜੇ Bhagwant mann ਲਾਉਂਦੇ ਨੇ, ਪਰ ਪਬਲਿਕ ਰੈਲੀਆਂ 'ਚ ਮੁੱਖ ਮੰਤਰੀ ਜਿਹੜੇ ਭਾਸ਼ਣਾਂ ਦੇ ਵਿੱਚ ਇਲਜ਼ਾਮ ਲਾਉਂਦਾ ਹੈ ਉਹ ਬਹੁਤ ਗੰਭੀਰ ਨੇ। ਇੱਕ ਵਾਰੀ Bhagwant mann ਦਾ ਕੱਲ੍ਹ ਦਾ ਇਲਜ਼ਾਮ ਬਿਕਰਮ ਮਜੀਠੀਆ ਤੇ ਜ਼ਰੂਰ ਸੁਣੀਏ।
ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ ਜਾਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਢ ਦਿਓ। ਮੈਂ ਕਿਹਾ ਕੀ ਗੱਲ, ਚਮਰੌਦ ਦਾ ਕਿੱਲਾ ਜਿੱਤ ਕੇ ਆਇਆ, ਬੈਰ ਕੱਢ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਸੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ ਯਾਰ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਇਹਨਾਂ ਨੇ। ਜੇਲ੍ਹ 'ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰ੍ਹਾਣਾ ਦਿਓ, ਆਹ ਦਿਓ। ਲੈ ਦੱਸ, ਭੂਆ ਦੇ ਪਿੰਡ ਆਏ ਆ। ਉਹ ਤਾਂ ਫਿਰ ਉਹੀ ਮਿਲੂ ਜਿਹੜਾ ਬਈ ਉੱਥੇ ਬਾਕੀਆਂ ਨੂੰ ਮਿਲਦਾ ਆ। ਸਾਰੇ ਹੀ ਲੱਗ ਗਏ ਉਹਦੇ ਨਾਲ, ਉਹਦੇ ਹੱਕ 'ਚ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ, ਬਿੱਟੂ ਉਹਦੇ ਹੱਕ 'ਚ, ਖਹਿਰਾ ਉਹਦੇ ਹੱਕ 'ਚ।
ਸਾਰੇ ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ, ਕਹਿੰਦੇ ਗਲਤ ਬੋਲੀ ਜਾਣਾ ਓਏ, ਉਹ ਤੈਂ ਤੈਂ ਵੀ ਕੀਤਾ ਸੀ। ਕਹਿੰਦਾ ਅੱਛਾ, ਕਹਿੰਦਾ ਆਪਾਂ ਮਾਫੀ ਮੰਗ ਲੈਣਾ। ਕਹਿੰਦਾ ਮੈਂ ਆ ਕਿਤੇ ਪ੍ਰਗਟ ਫੜ ਲਿਆ ਜੀ। ਲੈ ਹੱਦ ਹੈ ਯਾਰ, ਮੁੱਕਰਨਾ ਵੀ ਨਹੀਂ ਆਉਂਦਾ। ਕੈਪਟਨ ਅਮਰਿੰਦਰ ਕਹੀ ਜਾਂਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉਹ ਬਾਜਵਾ ਲਾਲ ਪੱਗ ਬੰਨ੍ਹ ਕੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨੇ ਦੇ ਮੇਲੇ ਤੇ ਕਹਿੰਦਾ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ, ਇਹਦੇ ਪਾ ਕੇ ਰੱਸਾ ਸੀਆਈਏ ਤਰਨ ਤਾਰਨ ਘੜੀਸ ਕੇ ਲੈ ਕੇ ਜਾਵਾਂਗੇ ਮਜੀਠੀਏ ਨੂੰ। ਲੈ ਤੇ ਉਹੀ ਕਹਿੰਦਾ ਸੀ, ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ, ਸਾਡਾ ਕੋਈ ਅਧਿਕਾਰ ਨਹੀਂ, ਇਹੀ ਰਹਿ ਗਏ ਮਨੁੱਖ ਬਸ ਇਕੱਲੇ। ਫਿਕਰ ਨਾ ਕਰਿਓ ਤੁਸੀਂ। ਆ ਪੋਸਟਰ ਪੂਸਟਰ ਜੇ ਜਾਂ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹੜੇ, ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ, ਤੁਹਾਡਾ ਕੋਈ ਕੰਮ ਨਹੀਂ। ਇੱਧਰ ਇੱਧਰੋਂ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ। ਤੁਸੀਂ ਤੁਸੀਂ ਸਾਥ ਦੇ ਦਿਓ ਬਸ।
ਸੋ ਪਬਲਿਕ ਮੰਚਾਂ ਤੇ ਜਿਹੜੀ ਲੜਾਈ, ਇਲਜ਼ਾਮ ਬਿਕਰਮ ਮਜੀਠੀਏ ਤੇ ਨਸ਼ਿਆਂ ਦੇ ਮਾਮਲੇ 'ਚ aam aadmi party ਦੇ ਲੀਡਰ ਸ਼ਰੇਆਮ ਲੈ ਰਹੇ ਨੇ। ਇਸ ਗੱਲ ਦੀ ਨਾਰਾਜ਼ਗੀ ਅਰਸ਼ਦੀਪ ਕਲੇਰ ਜਾਂ ਆਮ ਆਦਮੀ ਜਿਹੜੇ ਅਕਾਲੀ ਦਲ ਦੇ ਵਕੀਲ ਹੈ ਜਾਂ ਲੀਡਰ ਹੈ, ਉਹ ਲਗਾਤਾਰ ਪ੍ਰਗਟਾ ਰਹੇ ਨੇ ਕਿ ਫੜਿਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਹੈ ਤੇ ਸਰਕਾਰ ਕਹਿ ਰਹੀ ਹੈ ਨਸ਼ਿਆਂ ਦੇ ਕੇਸ 'ਚ ਅਸੀਂ ਗ੍ਰਿਫਤਾਰ ਕਰ ਲਿਆ, ਜਦਕਿ ਨਸ਼ਿਆਂ ਦੇ ਕੇਸ ਤਾਂ ਚਲਾਨ ਵੀ ਨਹੀਂ ਹਜੇ ਤੱਕ ਪੇਸ਼ ਕੀਤਾ ਗਿਆ। ਸੋ ਕੰਟਰਡਿਕਸ਼ਨ ਹੈ, ਪਰਸਪਰ ਇੱਕ ਦੂਜੇ ਦਾ ਵਿਰੋਧ ਹੈ, ਪਰ ਇਹੀ ਸਿਆਸਤ ਹੈ। ਸਿਆਸੀ ਲੀਡਰ ਇਸੇ ਤਰ੍ਹਾਂ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਦੇ ਨੇ। ਬਿਕਰਮ ਮਜੀਠੀਆ ਵੀ Bhagwant mann ਦੇ ਮਾਮਲੇ ਦੇ ਵਿੱਚ ਖੂਬ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਂਦਾ ਰਿਹਾ ਜਦੋਂ Bhagwant mann ਹਸਪਤਾਲ 'ਚ ਰਿਹਾ। ਪਰ ਇਹ ਜਿਹੜੀ ਸਿਆਸਤ ਹੈ, ਇਹ ਬਹੁਤ ਭਖੀ ਹੋਈ ਸਿਆਸਤ ਹੈ ਔਰ ਇਹ ਜਿਹੜੀ ਸਿਆਸਤ ਹੈ, ਅਗਰ ਤਰਨਤਾਰਨ ਜ਼ਿਮਨੀ ਚੋਣ 'ਚ ਜ਼ਮਾਨਤ ਮਿਲ ਗਈ ਬਿਕਰਮ ਮਜੀਠੀਆ ਨੂੰ, ਇਹ ਹੋਰ ਤੱਤੀ ਹੋ ਜਾਣੀ ਹੈ। ਬਿਕਰਮ ਮਜੀਠੀਆ ਜ਼ਮਾਨਤ ਮਿਲਣ ਤੋਂ ਬਾਅਦ aam aadmi party ਤੇ ਆਕਰਾਮਕ ਹੋਏਗਾ ਹੋਰ ਜ਼ਿਆਦਾ ਔਰ ਫਿਰ ਲੋਕਾਂ ਦੇ ਲਈ ਇਹ ਬੜਾ ਦਿਲਚਸਪ ਰਹੇਗਾ ਮੁਕਾਬਲਾ ਦੇਖਣਾ ਕਿ ਇੱਕ ਪਾਸੇ ਬਿਕਰਮ ਮਜੀਠੀਆ ਆ ਗਿਆ, ਅਕਾਲੀ ਦਲ ਦਾ ਕੈਂਡੀਡੇਟ ਹੈ, ਇੱਕ ਪਾਸੇ ਹਰਮੀਤ ਸੰਧੂ ਹੈ ਜਿਹੜਾ ਕਿਸੇ ਵੇਲੇ ਅਕਾਲੀ ਸੀ, ਅੱਜ ਉਹ aam aadmi party ਦਾ ਕੈਂਡੀਡੇਟ ਹੈ, ਤੇ ਸੰਦੀਪ ਸਿੰਘ ਸਨੀ ਦਾ ਜਿਹੜਾ ਭਰਾ ਹੈ ਮਨਦੀਪ ਸਿੰਘ, ਉਹ ਪੰਥਕ ਧਿਰਾਂ ਦਾ ਕੈਂਡੀਡੇਟ ਹੈ ਔਰ ਕਾਂਗਰਸ ਵੱਲੋਂ ਕਰਨਵੀਰ ਬੁਰਜ ਹੈ ਔਰ ਬੀਜੇਪੀ ਨੇ ਵੀ ਹਰਜੀਤ ਸਿੰਘ ਸੰਧੂ ਆਪਣੇ ਐਡਵੋਕੇਟ ਉੱਥੇ ਉਤਾਰ ਚੁੱਕੇ ਨੇ। ਬੜਾ ਦਿਲਚਸਪ ਮੁਕਾਬਲਾ ਉੱਥੇ ਬਣ ਸਕਦਾ।
ਜੀ ਬਿਲਕੁਲ। ਸੋ ਡੱਲਾ ਜੀ, ਤਰਨ ਤਾਰਨ ਜ਼ਿਮਨੀ ਚੋਣ ਦੀ ਗੱਲ ਕਰ ਹੀ ਰਹੇ ਹਾਂ ਤਾਂ ਜ਼ਰੂਰ ਇਸ ਉੱਪਰ ਵਿਸਥਾਰ ਚ ਗੱਲ ਸਾਂਝੀ ਕਰਦੇ ਹਾਂ। ਕੱਲ ਜੋ ਹੈ ਕਾਂਗਰਸ party ਨੇ ਆਪਣਾ ਚੋਣ ਦਫ਼ਤਰ ਵੀ ਤਰਨ ਤਾਰਨ ਵਿੱਚ ਖੋਲ ਦਿੱਤਾ। ਕਾਂਗਰਸ party ਇਕਜੁੱਟ ਵੀ ਜ਼ਰੂਰ ਨਜ਼ਰ ਆਈ। ਉਧਰ ਤੁਸੀਂ ਮਨਦੀਪ ਸਿੰਘ ਦਾ ਜ਼ਿਕਰ ਕੀਤਾ ਤਾਂ ਮਨਦੀਪ ਸਿੰਘ ਨੂੰ ਵੀ ਪੰਥਕ ਧਿਰਾਂ ਦਾ ਜੋ ਸਾਥ ਚੰਗੀ ਤਰ੍ਹਾਂ ਮਿਲਦਾ ਨਜ਼ਰ ਆ ਰਿਹਾ। ਸੋ ਪੂਰਾ ਇਸ ਜ਼ਿਮਨੀ ਚੋਣ ਦਾ ਵਿਸਥਾਰ ਅਪਡੇਟ ਜ਼ਰੂਰ ਸਾਂਝਾ ਕਰਿਓ।
ਬਿਲਕੁਲ, ਦੇਖੋ, ਮਨਦੀਪ ਸਿੰਘ ਪੂਰੀ ਤਰ੍ਹਾਂ ਸਰਗਰਮ ਹੈ। ਪੰਥਕ ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ ਉਹਨਾਂ ਕੋਲੋਂ ਉਹਨਾਂ ਨੇ ਸ਼ੁਭ ਇੱਛਾਵਾਂ ਲਈਆਂ, ਮਿਲ ਕੇ ਆਏ ਸੀ। ਔਰ ਪੰਥਕ ਕੌਂਸਲ ਜਿਹੜੇ ਪੰਜ ਮੈਂਬਰੀ ਕਮੇਟੀ ਸੀ, shri Akal takhat sahib ਦੇ ਹੁਕਮ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ, ਉਹ ਚੋਂ ਪੰਜ ਰਹਿ ਗਈ। ਡੈਲੀਗੇਟਾਂ ਨੇ ਪੰਥਕ ਕੌਂਸਲ ਦੀ ਚੇਅਰਪਰਸਨ ਚੁਣਿਆ ਬੀਬੀ ਸਤਵੰਤ ਕੌਰ ਨੂੰ। ਇੱਕ ਤਰੀਕੇ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਸੀ, ਉਹਦੇ ਚੋਂ ਜਿਹੜੇ ਡੈਲੀਗੇਟ ਸੀ, ਉਹਨਾਂ ਡੈਲੀਗੇਟਾਂ ਨੇ ਹੀ ਬੀਬੀ ਨੂੰ ਪੰਥਕ ਕੌਂਸਲ ਦੇ ਚੇਅਰਪਰਸਨ ਦੇ ਤੌਰ ਤੇ ਚੁਣਿਆ। ਸੋ ਪੰਥਕ ਕੌਂਸਲ ਔਰ ਗਿਆਨੀ ਜਿਹੜੇ ਹਰਪ੍ਰੀਤ ਸਿੰਘ ਨੇ, ਇਹਨਾਂ ਦਾ ਜਿਹੜਾ ਪੋਲੀਟੀਕਲ ਢਾਂਚਾ ਹੈ, ਇੱਕ ਤਰੀਕੇ ਨਾਲ ਤਾਂ ਸਮਰਥਨ ਹੈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ, ਔਰ ਮੈਂਬਰ ਵਾਰਸ ਪੰਜਾਬ ਵਾਲੇ ਵੀ ਸਾਰੇ ਸਪੋਰਟ ਕਰ ਰਹੇ ਨੇ, ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਸਿਮਰਨਜੀਤ ਸਿੰਘ ਮਾਨ ਦੀ ਧਿਰ ਦਾ ਸਮਰਥਨ ਹੈ। ਸੋ ਪੰਥਕ ਧਿਰਾਂ ਦਾ ਜਦੋਂ ਸਮਰਥਨ ਹੈ, ਮੈਨੂੰ ਤਾਂ ਇਹ ਲੱਗਦਾ ਹੈ ਕਿ ਇੱਥੇ ਨਵਾਂ ਤਜਰਬਾ ਹੋ ਸਕਦਾ ਹੈ। ਅਗਰ ਇਹ ਸੀਟ ਪੰਥਕ ਧਿਰਾਂ ਜਿੱਤ ਜਾਂਦੀਆਂ ਨੇ ਤੇ ਪੰਥਕ ਮਹਾਗਠਬੰਧਨ ਬਣ ਸਕਦਾ। ਜਿਵੇਂ ਕੇਂਦਰ 'ਚ ਅਸੀਂ ਮਹਾਗਠਬੰਧਨ ਦੀਆਂ ਗੱਲਾਂ ਸੁਣਦੇ ਹਾਂ, ਤੇ ਪੰਜਾਬ 'ਚ ਪੰਥਕ ਮਹਾਗਠਜੋੜ ਬਣ ਸਕਦਾ ਜਿਹਦੇ ਵਿੱਚ ਸਾਰੀਆਂ ਪੰਥਕ ਤੇ ਰਾਜਸੀ ਧਿਰਾਂ ਆ ਜਾਣ। ਇਹ ਸਤਾਈ ਤੋਂ ਪਹਿਲਾਂ ਫਿਰ ਇਹ ਤਜਰਬਾ ਅੱਗੇ ਵੱਧ ਸਕਦਾ ਹੈ। ਪਰ ਹਾਲ ਦੀ ਘੜੀ ਜਿਹੜੀਆਂ ਪੰਥਕ ਧਿਰਾਂ ਨੇ ਉਹ ਉੱਥੇ ਸਰਗਰਮ ਨੇ। ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਨਾਲ ਵਾਰਸ ਪੰਜਾਬ ਔਰ ਬਾਕੀ ਪੰਥਕ ਧਿਰਾਂ ਨਾਲ ਮਨਦੀਪ ਸਿੰਘ ਨੇ ਸੱਚਖੰਡ ਸ੍ਰੀ darbar sahib ਮੱਥਾ ਟੇਕਿਆ, ਦੋ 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 ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ, ਔਰ ਬਕਾਇਦਾ ਮਾਰਚ ਕੱਢਿਆ। ਉਹਨਾਂ ਦੇ ਮਾਰਚ ਦਾ ਪ੍ਰਭਾਵ ਚੰਗਾ ਰਿਹਾ, ਲੋਕਾਂ ਨੇ ਭਰਪੂਰ ਸਮਰਥਨ ਉਹਨਾਂ ਦੇ ਮਾਰਚ ਨੂੰ ਵੀ ਦਿੱਤਾ। ਉਸ ਤੋਂ ਬਾਅਦ ਤਰਨ ਤਾਰਨ ਉਹ ਪਹੁੰਚੇ, ਔਰ ਹੁਣ ਜਦੋਂ ਉਹਨਾਂ ਨੇ ਕਾਗਜ਼ ਨਾਮਜ਼ਦ ਕਰਨੇ ਨੇ, ਉਦੋਂ ਵੀ ਵੱਡਾ ਪੰਥਕ ਇਕੱਠ ਉੱਥੇ ਉਹਨਾਂ ਦੇ ਹੱਕ 'ਚ ਹੋ ਸਕਦਾ। ਦੇਖੋ ਲਹਿਰ ਕਿੱਡੀ ਵੱਡੀ ਹੈ, ਕਿਹਦੇ ਹੱਕ 'ਚ ਹੈ, ਆਪ ਦੀ ਸਥਿਤੀ ਕੀ ਹੈ, ਹਰਮੀਤ ਸੰਧੂ ਦੀ, ਕਾਂਗਰਸ ਦੀ ਕੀ ਹੈ, ਬੀਜੇਪੀ ਅਕਾਲੀ ਦਲ ਦੀ ਕੀ ਹੈ। ਹਜੇ ਤਾਂ ਸਾਰੇ ਚੋਣ ਦਫ਼ਤਰ ਖੋਲ ਰਹੇ ਨੇ, ਪ੍ਰਚਾਰ ਅਭਿਆਨ ਅਭਿਆਨ ਨੂੰ ਤੇਜ਼ ਕਰ ਰਹੇ ਨੇ। ਲਹਿਰ ਦਾ ਪਤਾ ਲੱਗਣਾ ਹੈ ਲਗਭਗ ਅਖੀਰ 'ਚ ਇਸ ਮਹੀਨੇ ਦੇ ਪਹਿਲੇ ਨਵੰਬਰ ਦੇ ਆਸ-ਪਾਸ ਇਹ ਗੱਲ ਸਾਫ਼ ਹੋਣੀ ਨਜ਼ਰ ਆ ਜਾਊਗੀ ਵੀ ਲਹਿਰ ਕਿਹਦੀ ਬਣ ਗਈ। ਚੋਣਾਂ 'ਚ ਲਹਿਰ ਜਿਸ party ਦੀ ਬਣ ਜੇ ਤੇ ਫੇਰ ਮੁੱਦੇ ਜਾਂ ਕੈਂਡੀਡੇਟ ਕੋਈ ਬਹੁਤਾ ਫਰਕ ਨਹੀਂ ਪੈਂਦਾ, ਫਿਰ ਉਸ ਲਹਿਰ ਦੇ ਨਾਲ ਜਿੱਤ ਵਾਲੇ ਪਾਸੇ ਕੈਂਡੀਡੇਟ ਅੱਗੇ ਵਧਦੇ ਨੇ। ਹੁਣ ਕੱਲ ਕਾਂਗਰਸ ਨੇ ਜਿਵੇਂ ਤੁਸੀਂ ਜ਼ਿਕਰ ਕੀਤਾ, ਕੱਲ ਪ੍ਰਤਾਪ ਸਿੰਘ ਬਾਜਵਾ ਸੀ, ਰਾਜਾ ਵੜਿੰਗ ਸੀ, ਸੁਖਵਿੰਦਰ ਸਿੰਘ ਸੁਖ ਸਰਕਾਰੀਆ ਸੀ ਉੱਥੇ, ਸੁਖਵਿੰਦਰ ਸਿੰਘ ਡੈਨੀ ਬੰਡਾਲਾ ਸੀ, ਸੁਨੀਲ ਦੱਤੀ ਸੀ, ਅਸ਼ਵਨੀ ਜੋਸ਼ੀ ਸੀ, ਓਪੀ ਸੋਨੀ ਸੀ ਸਾਬਕਾ ਡਿਪਟੀ ਮੁੱਖ ਮੰਤਰੀ। ਕਾਂਗਰਸ ਦੇ ਲਗਭਗ ਸਾਰੀ ਵੱਡੀ ਲੀਡਰਸ਼ਿਪ ਉੱਥੇ ਮੌਜੂਦ ਸੀ, ਰਮਨ ਸਿੱਕੀ ਸੀ।
ਡਿੰਪਾ ਸਾਹਿਬ ਦਾ, ਡਿੰਪਾ ਹੀ ਸੀਗੇ ਜਿਹੜੇ ਸਾਬਕਾ ਐਮਪੀ ਰਹੇ ਨੇ ਉੱਥੋਂ ਖਡੂਰ ਸਾਹਿਬ ਦੇ, ਜਸਬੀਰ ਸਿੰਘ ਡਿੰਪਾ। ਸੋ ਉੱਥੇ ਵੱਡੀ ਲੀਡਰਸ਼ਿਪ ਕੱਲ ਹੀ ਕੱਲ ਇਕੱਠੀ ਔਰ ਸੰਗਠਿਤ ਹੋ ਕੇ ਅਸੀਂ ਵੇਖੀ ਹਲਕਾ ਤਰਨਤਾਰਨ ਦੇ ਵਿੱਚ।
ਜੀ।
ਗੁਰਦੁਆਰਾ ਸਾਹਿਬ ਗਏ, ਉੱਥੇ ਮੱਥਾ ਟੇਕਿਆ ਔਰ ਆਪਣੇ ਦਫ਼ਤਰ ਦਾ ਕਾਂਗਰਸ ਨੇ ਅਭਿਆਨ ਸ਼ੁਰੂ ਕਰਤਾ, ਚੋਣ ਦਫ਼ਤਰ ਖੋਲਤਾ। ਹੁਣ ਅਗਰ ਤਾਂ ਕਾਂਗਰਸ ਦੀ ਲੀਡਰਸ਼ਿਪ ਆਉਣ ਵਾਲੇ ਦਿਨਾਂ ਦੇ ਵਿੱਚ ਚਰਨਜੀਤ ਚੰਨੀ ਹੋ ਗਏ, ਨਵਜੋਤ ਕੌਰ ਸਿੱਧੂ ਹੋ ਗਏ, ਨਵਜੋਤ ਸਿੱਧੂ ਹੋ ਗਏ ਤੇ ਇਹਨਾਂ ਦੇ ਬਾਕੀ ਧੜੇ ਹੋ ਗਏ, ਭਾਰਤ ਭੂਸ਼ਣ ਆਸ਼ੂ ਹੋ ਗਏ ਜਾਂ ਹੋਰ ਲੀਡਰਸ਼ਿਪ ਕਾਂਗਰਸ ਦੀ, ਅਗਰ ਤਾਂ ਸਮੁੱਚਤਾ ਦੇ ਵਿੱਚ ਸਾਰੇ ਇਕੱਠੇ ਹੋ ਕੇ ਪ੍ਰਚਾਰ ਕਰ ਗਏ, ਸਮੂਹਿਕ ਤੌਰ ਤੇ ਸਮੁੱਚਤਾ ਦੇ ਵਿੱਚ ਏਕੇ ਦੇ ਰੂਪ ਚ ਕਾਂਗਰਸ ਨਜ਼ਰ ਆਈ, ਤੇ ਕਾਂਗਰਸ ਫਾਈਟ ਕਿਸ ਤਰ੍ਹਾਂ ਨਾਲ ਅੱਗੇ ਵਧਾਉਂਦੀ ਹੈ ਇਹ ਦਿਲਚਸਪ ਰਹੂਗਾ, ਕਿਉਂਕਿ ਕਾਂਗਰਸ ਦੀ ਧਿਰ ਦਾ ਦਾਅਵਾ ਹੈ ਕਿ ਸਤਾਈ ਚ aam aadmi party ਦੇ ਨਾਲ ਟਾਕਰਾ ਸਾਡਾ ਹੈ। ਕਾਂਗਰਸ ਦੇ ਬਹੁਤ ਸਾਰੇ ਲੀਡਰ ਆਪਣੇ ਮੰਚਾਂ ਤੋਂ ਇਹ ਲਗਾਤਾਰ ਕਹਿ ਰਹੇ ਨੇ ਕਿ ਸਾਡੀ ਸਰਕਾਰ ਤੈਅ ਹੈ, ਪਰ ਅਗਰ ਇੱਥੇ ਪੰਥਕ ਧਿਰਾਂ ਨਾ ਹੁੰਦੀਆਂ ਫਿਰ ਆਪ ਔਰ ਕਾਂਗਰਸ 'ਚ ਸਿੱਧੇ ਮੁਕਾਬਲੇ 'ਚ ਅਸੀਂ ਦੇਖ ਸਕਦੇ ਸੀ ਵੀ ਸਤਾਈ ਦੀ ਤਸਵੀਰ ਕੀ ਬਣਨੀ ਹੈ, ਪਰ ਇੱਥੇ ਪੰਥਕ ਧਿਰਾਂ ਨੇ। ਹੁਣ ਜਿਹੜਾ ਇੱਥੇ ਮੁਕਾਬਲਾ ਹੈ ਹਰਜੋਤ ਜੀ, ਉਹ ਮੁੱਖ ਰੂਪ 'ਚ ਹੁਣ ਜੋ ਮੈਨੂੰ ਨਜ਼ਰ ਆ ਰਿਹਾ ਹੈ ਉਹ aam aadmi party, ਪੰਥਕ ਧਿਰਾਂ ਤੇ ਕਾਂਗਰਸ party ਔਰ ਅਕਾਲੀ ਦਲ ਜਿਹੜੇ ਆਜ਼ਾਦ ਗਰੁੱਪ ਦੇ ਤੌਰ ਤੇ ਨਾਲ ਹੈ। ਬੀਜੇਪੀ, ਕਿਉਂਕਿ ਬੀਜੇਪੀ ਪੇਂਡੂ ਖੇਤਰਾਂ 'ਚ ਬਹੁਤਾ ਅਸੀਂ ਪ੍ਰਭਾਵੀ ਇਸ ਕਰਕੇ ਨਹੀਂ ਮੰਨਦੇ ਵੀ ਕਾਂਗ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਨਾਲ ਬੀਜੇਪੀ ਦੇ ਰੇੜਕੇ ਬਰਕਰਾਰ ਨੇ। ਹੁਣ ਇਸ ਦੇ ਬਾਵਜੂਦ ਵੀ ਬੀਜੇਪੀ ਜਿਹੜੇ ਦਾਅਵੇ ਕਰਦੀ ਹੈ ਕਿ ਹੜ੍ਹ ਪੀੜਤਾਂ ਨੂੰ ਉਹ ਲਗਾਤਾਰ ਪੈਕਟ ਪਹੁੰਚਾ ਰਹੇ ਨੇ, ਹੜ੍ਹ ਪੀੜਤਾਂ ਨੂੰ ਉਹ ਕਿੱਟਾਂ ਵੰਡ ਰਹੇ ਨੇ ਰਿਲੀਫ ਦੀਆਂ, ਔਰ ਮੈਨ ਟੂ ਮੈਨ ਬੀਜੇਪੀ ਵਾਲੇ ਵੀ ਕੰਮ ਕਰ ਰਹੇ ਨੇ, ਬਾਕੀ ਪਾਰਟੀਆਂ ਵਾਲਿਆਂ ਨੇ ਵੀ ਸੇਵਾ ਕੀਤੀ ਹੈ। ਸੋ ਬੀਜੇਪੀ ਦਾ ਟੈਸਟ ਹੋਊਗਾ ਕਿ ਬੀਜੇਪੀ ਹੁਣ ਕਿੱਥੇ ਖੜੀ ਹੈ ਇਹਨਾਂ ਹਾਲਾਤਾਂ 'ਚ ਪੰਜਾਬ 'ਚ। ਪਰ ਇਹ ਚਾਰ ਧਿਰਾਂ ਲਈ ਬਹੁਤ ਮਹੱਤਵਪੂਰਨ ਹੈ। ਸਤਾਈ 'ਚ ਹੁਣ ਹੁਣ ਸਤਾਈ 'ਚ ਜਦੋਂ ਬਾਈ 'ਚ ਰਿਜ਼ਲਟ ਆਏ, ਬਾਨਵੇਂ ਸੀਟਾਂ aam aadmi party ਜਿੱਤੀ, ਉਦੋਂ ਇਹ ਮੰਨਿਆ ਜਾਂਦਾ ਸੀ ਕਿ aam aadmi party ਨੂੰ ਪੰਥਕ ਵੋਟਾਂ ਵੀ ਪਈਆਂ ਔਰ ਕਾਂਗਰਸ ਦੀ ਵੋਟ ਵੀ ਪਈ ਔਰ ਅਕਾਲੀ ਦਲ ਦੀ ਵੋਟ ਵੀ ਪਈ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਡੀ ਪੰਥਕ ਧਿਰ ਦੇ ਤੌਰ ਤੇ ਮੰਨੀ ਜਾਂਦੀ ਸੀ। ਹਾਲਾਂਕਿ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ party, ਸਾਰਿਆਂ ਨੇ ਵੋਟਾਂ ਲੜੀਆਂ, ਪਰ ਅਗਰ ਬਾਨਵੇਂ ਸੀਟਾਂ ਆਪ ਨੂੰ ਆਈਆਂ ਤੇ ਵੱਡੀ ਗਿਣਤੀ 'ਚ ਉਹਨੂੰ ਸਿੱਖ ਵੋਟ ਪਈ। ਹੁਣ ਇਸ ਪੰਥਕ ਹਲਕੇ 'ਚ ਤਰਨਤਾਰਨ 'ਚ aam aadmi party ਨੂੰ ਕਿਹੜੀ ਵੋਟ ਵੱਧ ਪੈਂਦੀ ਹੈ? ਕਾਂਗਰਸ ਨੂੰ ਵੀ ਵੋਟ ਪੈਣੀ ਹੈ, ਆਪ ਨੂੰ ਵੀ ਪੈਣੀ ਹੈ, ਪੰਥਕ ਧਿਰਾਂ ਵੀ ਨੇ, ਸੁਖਬੀਰ ਬਾਦਲ ਦੀ party ਵੀ ਨੇ।
ਸੋ ਕੀ ਆਪ ਚਾਲੀ ਪਰਸੈਂਟ, ਇਕਤਾਲੀ ਪਰਸੈਂਟ, ਕਸ਼ਮੀਰ ਸਿੰਘ ਸੋਹਲ ਨੂੰ ਚਾਲੀ ਪਰਸੈਂਟ ਤੋਂ ਵੱਧ ਵੋਟਾਂ ਪਈਆਂ ਸੀ। ਦਸ, ਗਿਆਰਾਂ, ਬਾਰਾਂ ਹਜ਼ਾਰ ਦੇ ਫਰਕ ਨਾਲ ਉਹਨਾਂ ਨੇ ਹਰਮੀਤ ਸੰਧੂ ਨੂੰ ਹਰਾਇਆ ਸੀ। ਉਹ ਹਰਮੀਤ ਸੰਧੂ ਜਿਹੜੇ ਉਦੋਂ ਅਕਾਲੀ ਦਲ 'ਚ ਸੀ, ਹੁਣ ਆਪ 'ਚ ਨੇ। ਇਸ ਕਰਕੇ ਆਪ ਨੂੰ ਕਿੰਨੀ ਵੋਟ ਪੈਂਦੀ ਹੈ, ਕਾਂਗਰਸ ਨੂੰ ਕਿੰਨੀ ਵੋਟ ਪੈਂਦੀ ਹੈ ਔਰ ਅਕਾਲੀ ਦਲ ਨੂੰ ਕਿੰਨੀ ਵੋਟ ਪੈਂਦੀ ਹੈ, ਇਹ ਤਿੰਨਾਂ ਪਾਰਟੀਆਂ ਦਾ ਸਤਾਈ ਦਾ ਭਵਿੱਖ ਇਹਦੇ ਤੋਂ ਤੈਅ ਹੋ ਜਾਣਾ ਹੈ। ਔਰ ਪੰਥਕ ਧਿਰਾਂ ਅਗਰ ਜਿੱਤ ਗਈਆਂ ਤੇ ਸਤਾਈ ਲਈ ਉਹ ਮਹਾਗਠਬੰਧਨ ਬਣਾ ਕੇ ਪੰਥਕ ਕੌਂਸਲ ਦੀ ਅਗਵਾਈ 'ਚ ਤਕੜੀਆਂ ਹੋ ਸਕਦੀਆਂ ਨੇ। ਅਗਰ ਪੰਥਕ ਧਿਰਾਂ ਹਾਰ ਗਈਆਂ ਤੇ ਫਿਰ ਇਹ ਮੰਨਿਆ ਜਾਊਗਾ ਕਿ ਪੰਥਕ ਧਿਰਾਂ ਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ। ਅਗਰ ਉਹਨਾਂ ਨੇ ਅਗਰ ਉਹ ਪੰਥਕ ਹਲਕੇ 'ਚ ਨਹੀਂ ਜਿੱਤ ਸਕਦੀਆਂ ਤੇ ਫਿਰ ਬਾਹਰ ਉਹਨਾਂ ਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ। ਪਰ ਇਹ ਨਤੀਜੇ ਨੇ ਸਾਰਾ ਕੁਝ ਤੈਅ ਕਰਨਾ। ਸੋ ਇਸ ਕਰਕੇ ਹਜੇ ਲਹਿਰ ਕਿਸੇ ਦੀ ਸਪਸ਼ਟ ਰੂਪ ਦੇ ਵਿੱਚ ਨਜ਼ਰ ਨਹੀਂ ਆਈ, ਪਰ ਕਿਉਂਕਿ ਪੰਥਕ ਧਿਰਾਂ ਨੇ ਚੌਵੀ ਚ ਲੀਡ ਲਈ ਸੀ, ਅੰਮ੍ਰਿਤਪਾਲ ਸਿੰਘ ਦਾ ਵੱਡਾ ਸਮਰਥਨ ਹੈ, ਪੰਥਕ ਕੌਂਸਲ ਦਾ ਸਮਰਥਨ ਹੈ, ਅਸੀਂ ਕਹਿ ਸਕਦੇ ਹਾਂ ਕਿ ਪੰਥਕ ਧਿਰ ਦੇ ਨਾਲ ਮੁਕਾਬਲਾ ਹੈ aam aadmi party ਦਾ ਜਾਂ ਕਾਂਗਰਸ ਦਾ ਜਾਂ ਅਕਾਲੀ ਦਲ ਦਾ ਜਾਂ ਬੀਜੇਪੀ ਦਾ, ਕਿਸੇ ਦਾ ਵੀ। ਸੋ ਪੰਥਕ ਧਿਰਾਂ ਨੂੰ ਅੱਗੇ ਰੱਖ ਕੇ ਇਹ ਸਾਰੀਆਂ ਉਹਦੇ ਨਾਲ ਟਾਕਰਾ ਲੈ ਰਹੀਆਂ ਨੇ ਸਿਆਸੀ ਤੌਰ ਤੇ। ਇਸ ਰੂਪ ਚ ਅਸੀਂ ਇਸ ਗੱਲ ਨੂੰ ਹਜੇ ਕਰ ਸਕਦੇ ਹਾਂ।
ਜੀ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹ ਕਈ ਵੱਖ-ਵੱਖ ਸਿਆਸੀ ਮੁੱਦਿਆਂ ਦੇ ਉੱਪਰ ਤੁਸੀਂ ਪੂਰਾ ਵਿਸ਼ਲੇਸ਼ਣ ਜੋ ਹੈ ਸਾਂਝਾ ਕੀਤਾ ਹੈ, ਤਾਜ਼ਾ ਜਾਣਕਾਰੀ, ਤਾਜ਼ਾ ਅਪਡੇਟ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਜਿਨ੍ਹਾਂ ਦਰਸ਼ਕਾਂ ਨੇ ਹੁਣ ਤੱਕ Punjab Belt Channel ਸਬਸਕ੍ਰਾਈਬ ਨਹੀਂ ਕੀਤਾ, ਮੈਂ ਜ਼ਰੂਰ ਕਹਿਣਾ ਚਾਹਾਂਗੀ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਪੰਜਾਬ ਨਾਲ ਜੁੜੇ ਇਹਨਾਂ ਖਾਸ ਮੁੱਦਿਆਂ ਦੇ ਵਿੱਚ ਤੁਸੀਂ ਵੀ ਆਪਣੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਇਹਨਾਂ ਮੁੱਦਿਆਂ ਦੇ ਵਿੱਚ ਹਿੱਸਾ ਬਣ ਸਕੋ, ਸਾਡੇ ਨਾਲ ਜੁੜ ਸਕੋ। ਸੋ ਇਸੇ ਦੇ ਨਾਲ ਹੁਣ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਤੁਸੀਂ ਸਾਡੇ ਤੱਕ ਆਪਣਾ ਪੱਖ ਪਹੁੰਚਾਓ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਧੰਨਵਾਦ।